ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਘਰੋਂ ਨਿਕਲਿਆ ਸੀ, ਪਰ ਅਗਲੀ ਸੀਟਾਂ ਤੇ ਭੈਣ ਭਰਾ ਹੱਸਦੇ ਖੇਡਦੇ ਜਾ ਰਹੇ ਸਨ। ਮੱਥਾ ਟੇਕਣ ਦੇ ਲਈ ਇਹ ਪਰਿਵਾਰ ਘਰੋਂ ਚੱਲਿਆ ਸੀ। ਰਾਹ ਦੇ ਵਿੱਚ ਹੀ ਭੈਣ ਭਰਾ ਦੀ ਜਾਨ ਚਲੀ ਗਈ। ਹਾਦਸੇ ਦੇ ਵਿੱਚ ਇੱਥੇ ਦੋ ਜਾਣਿਆਂ ਦੀ ਜਾਨ ਗਈ ਹੈ, ਉੱਥੇ ਹੀ ਪਰਿਵਾਰ ਦੇ ਹੋਰ ਮੈਂਬਰ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚ ਬੱਚਾ ਵੀ ਸ਼ਾਮਿਲ ਹੈ। ਦੱਸ ਦਈਏ ਕਿ ਮੁਕੇਰੀਆਂ ਹਾਜੀਪੁਰ ਮੁੱਖ ਮਾਰਗ ਤੇ ਇੱਕ ਕਾਰ ਬੇਕਾਬੂ ਹੋ ਕੇ ਦਰਖਤ ਦੇ ਨਾਲ ਜਾ ਟਕਰਾਈ ਹੈ, ਜਿਸ ਤੋਂ ਬਾਅਦ ਦੋ ਜਾਣਿਆਂ ਦੀ ਜਾਨ ਗਈ, ਜੋ ਕਿ ਆਪਸ ਦੇ ਵਿੱਚ ਭੈਣ ਭਰਾ ਸਨ। ਕਾਰ ਦਰਖਤ ਦੇ ਨਾਲ ਇੰਨੀ ਤੇਜ਼ੀ ਦੇ ਨਾਲ ਟਕਰਾਈ ਕਿ ਉਹ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਹੈ। ਤਸਵੀਰਾਂ ਤੋਂ ਹੀ ਸਾਫ਼ ਹੋ ਰਿਹਾ ਹੈ ਕਿ ਇਹ ਸਾਰਾ ਹਾਦਸਾ ਕਿੰਨਾ ਭਿਆਨਕ ਹੋਵੇਗਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਘਟਨਾ ਕਾਰ ਡਰਾਈਵਰ ਨੂੰ ਦਿਲ ਦਾ ਦੌਰਾ ਪੈਣ ਦੇ ਕਾਰਨ ਵਾਪਰੀ ਹੈ। ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਲਿਆ ਹੈ। ਦੱਸ ਦਈਏ ਕਿ ਮੁਕੇਰੀਆਂ ਹਾਜੀਪੁਰ ਮੁੱਖ ਮਾਰਗ ਤੇ ਇਹ ਸਾਰੀ ਘਟਨਾ ਵਾਪਰੀ, ਜਿਸ ਤੋਂ ਬਾਅਦ ਉੱਥੇ ਲੋਕ ਇਕੱਠੇ ਹੋ ਗਏ। ਜਾਣਕਾਰੀ ਦਿੰਦੇ ਹੋਏ ਮੌਜੂਦ ਉੱਥੇ ਇੱਕ ਵਿਅਕਤੀ ਦੇ ਵੱਲੋਂ ਹੀ ਦੱਸਿਆ ਗਿਆ ਕਿ ਹਾਜੀਪੁਰ ਸਾਈਡ ਤੋਂ ਆ ਰਹੀ ਕਾਰ ਦਰਖਤ ਦੇ ਨਾਲ ਟਕਰਾ ਗਈ ਸੀ। ਕਾਰ ਦੇ ਵਿੱਚ ਦੋ ਬੱਚਿਆਂ ਸਮੇਤ ਪੰਜ ਲੋਕ ਸਵਾਰ ਸਨ। ਰਾਹਗੀਰਾਂ ਦੀ ਮਦਦ ਦੇ ਨਾਲ ਕਾਰ ਦੇ ਵਿੱਚ ਫਸੇ ਸਾਰੇ ਲੋਕਾਂ ਨੂੰ ਬਾਹਰ ਕੱਢ ਕੇ ਮੁਕੇਰੀਆਂ ਹਸਪਤਾਲ ਪਹੁੰਚਾਇਆ ਗਿਆ ਸੀ। ਕਾਰ ਦੇ ਵਿੱਚ ਸਵਾਰ ਵਿਅਕਤੀ ਜੈਸ਼ ਅਤੇ ਉਸ ਦੀ ਭੈਣ ਵਾਸੀ ਨਿਊ ਕਲੋਨੀ ਮੁਕੇਰੀਆਂ ਦੀ ਜਾਨ ਗਈ ਹੈ, ਜਦੋਂ ਕਿ ਬਾਕੀ ਜ਼ਖਮੀਆਂ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਦੇ ਵਿੱਚ ਬੱਚੇ ਵੀ ਸ਼ਾਮਿਲ ਨੇ ਅਤੇ ਇਸ ਦੇ ਵਿੱਚ ਭੈਣ ਭਰਾ ਦੀ ਜਾਨ ਜਾਣ ਤੋਂ ਬਾਅਦ ਸਾਰਾ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ।
ਸਾਰਾ ਮਾਮਲਾ ਜੀ।
ਅੱਜ ਮੇਰੀ ਵਾਰਡ ਦੇ ਵਿੱਚ ਲੰਬੀ ਗਲੀ ਮੁਕੇਰੀਆ ਵਿੱਚ ਜੈਸ਼ ਮੰਦ, ਜੋ ਕਿ 10 ਕਲੈਕਸ਼ਨ ਦੀ ਸ਼ਾਪ ਦੁਕਾਨ ਦੇ ਨਾਂ ਦੇ ਉੱਪਰ ਆਪਣੀ ਦੁਕਾਨ ਚਲਾ ਰਿਹਾ ਸੀ, ਅੱਜ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ, ਆਪਣੀ ਭੈਣ, ਆਪਣੀ ਮਾਤਾ, ਆਪਣੀ ਭੂਆ ਦੇ ਨਾਲ ਗਗਨ ਦੇ ਟਿੱਲੇ ਸੌੜੇ ਵਿਖੇ ਮੱਥਾ ਟੇਕ ਕੇ ਆ ਰਹੇ ਸੀ। ਤਲਵਾੜੇ ਰੋਡ ਵਿਖੇ ਬੁੱਢੇਵਾਲ ਦੇ ਮੋੜ ਦੇ ਕੋਲ ਅਚਾਨਕ ਕਾਰ ਬੇਕਾਬੂ ਹੋ ਗਈ ਔਰ ਲਾਗੇ ਖੜੇ ਜਾਮਨ ਦੇ ਬੂਟੇ ਦੇ ਵਿੱਚ ਜਾ ਟਕਰਾਈ, ਜਿਸ ਦੇ ਵਿੱਚ ਗੱਡੀ ਦੇ ਵਿੱਚ ਮੋਹਰੇ ਜੈਸ਼ਮੰਤ ਚਲਾ ਰਿਹਾ ਸੀ, ਨਾਲ ਮੋਹਰਲੀ ਸੀਟ ਤੇ ਉਹਦੀ ਭੈਣ ਬੈਠੀ ਸੀ। ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਿਹੜੇ ਚਾਰ ਹੋਰ ਸੀ ਉਹਨਾਂ ਦੇ ਨਾਲ, ਉਹ ਜ਼ਖਮੀ ਹੋ ਗਏ, ਜਿਸ 'ਚ ਉਹਨਾਂ ਦੀ ਮਾਤਾ, ਭੂਆ, ਉਹਨਾਂ ਦੀ ਭਾਂਜੀ, ਇਹ ਸਾਰੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਉਹ ਲੁਧਿਆਣਾ ਡੀਐਮਸੀ ਰੈਫਰ ਕਰਤਾ। ਮੌਕੇ ਤੇ ਦੋਨੇ ਭੈਣ ਭਰਾਵਾਂ ਦੀ ਮੌਤ ਹੋ ਗਈ।
ਹਾਂਜੀ ਸਰ, ਕੀ ਸੀ ਸਾਰਾ ਮਾਮਲਾ ਜੀ?
ਇੱਕ ਮੁਕੇਰੀਆਂ ਦੀ ਫੈਮਿਲੀ ਸੀ, ਦੁਪਹਿਰੇ ਕਿਸੇ ਧਾਰਮਿਕ ਸਥਾਨ ਤੇ ਗਏ ਸੀ। ਉੱਥੋਂ ਜਦੋਂ ਵਾਪਸ ਆਉਣ ਲੱਗੇ ਤਾਂ ਇੱਥੇ ਸ਼ਾਹ ਨਾਲ ਟੱਪੇ ਲਾਈਫ ਕੇਅਰ ਹਸਪੀਟਲ ਲਾਗੇ ਨਾ ਜਿਹੜਾ ਬੰਦਾ ਚਾਲਕ ਸੀਗਾ ਜੈਸ਼, ਇਹਨੂੰ ਜਾਂ ਤਾਂ ਕੋਈ ਅਟੈਕ ਵਗੈਰਾ ਆ ਗਿਆ, ਉਸ ਨਾਲ ਗੱਡੀ ਜਿਹੜੀ ਬੇਕਾਬੂ ਹੋ ਗਈ। ਮੌਕੇ ਤੇ ਦੋਨੇ ਭੈਣ ਭਰਾ ਅੱਗੇ ਬੈਠੇ, ਦੋਨੇ ਡੈਥ ਹੋ ਗਈ ਹੈ। ਇਹਨਾਂ ਦੇ ਟੋਟਲ 6 ਸੀਗੇ ਜੀ, ਛੇਆਂ ਚੋਂ ਚਾਰ ਜਿਹੜੇ ਜ਼ਖਮੀ ਹੈਗੇ, ਉਹ ਡੀਐਮਸੀ ਲੁਧਿਆਣਾ ਰੈਫਰ ਕਰਤਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਬਣਦੀ ਕਾਰਵਾਈ ਕਰ ਰਹੇ, 174 ਦੀ ਕਾਰਵਾਈ ਕਰ ਰਹੇ।